ਮੈਡੀਕਲ ਦਾ ਖੇਤਰ ਯਾਨੀ ਕਿ ਸਿਹਤ ਸਹੂਲਤਾਂ ਮੁਹੱਈਆ ਕਰਵਾਉਣ ਦਾ ਜੋ ਖੇਤਰ ਹੈ, ਉਸ ਦੀ ਅਹਿਮੀਅਤ ਅੱਜ ਸਾਰੀ ਦੁਨੀਆ ਜਾਣਦੀ ਹੈ। ਖਾਸ ਕਰ ਕਰੋਨਾ ਕਾਲ ਦੇ ਸਮੇਂ ਤੋਂ ਬਾਅਦ ਮੈਡੀਕਲ ਖੇਤਰ ਅਤੇ ਮੈਡੀਕਲ ਖੇਤਰ ਵਿੱਚ ਕੰਮ ਕਰਨ ਵਾਲੇ ਲੋਕਾਂ ਦੇ ਯੋਗਦਾਨ ਨੂੰ ਸਾਰੀ ਦੁਨੀਆ ਨੇ ਵੇਖਿਆ ਅਤੇ ਉਸ ਦੀ ਸ਼ਲਾਘਾ ਕੀਤੀ ਹੈ। ਮੈਡੀਕਲ ਦੇ ਖੇਤਰ ਵਿੱਚ ਡਾਕਟਰਾਂ ਦਾ ਨਾਂ ਸਭ ਤੋਂ ਪਹਿਲਾਂ ਆਉਂਦਾ ਹੈ। ਡਾਕਟਰਾਂ ਨੂੰ ਲੋਕੀ ਇਸੇ ਕਰਕੇ ਇੱਕ ਕੁਦਰਤ ਦੇ ਵੱਲੋਂ ਭੇਜੇ ਦੂਤ ਵਜੋਂ ਵੇਖਦੇ ਨੇ, ਜੋ ਲੋਕਾਂ ਦੀ ਤੰਦਰੁਸਤੀ ਦਾ ਖਿਆਲ ਰੱਖਦੇ ਨੇ, ਤੰਦਰੁਸਤੀ ਲਈ ਸਲਾਹ ਮਸ਼ਵਰਾ ਦਿੰਦੇ ਨੇ। ਪਰ ਡਾਕਟਰਾਂ ਦੇ ਨਾਲ ਨਾਲ ਇਸੇ ਮੈਡੀਕਲ ਦੇ ਖੇਤਰ ਵਿੱਚ ਸਹਾਇਕ ਸਟਾਫ ਅਤੇ ਖਾਸ ਕਰ ਨਰਸਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੁੰਦਾ ਹੈ, ਜੋ ਮਰੀਜ਼ ਤੱਕ ਜ਼ਮੀਨੀ ਪੱਧਰ ਉੱਤੇ ਜਾ ਕੇ ਸੇਵਾਵਾਂ ਪਹੁੰਚਾਉਣ ਦਾ ਕੰਮ ਕਰਦੇ ਨੇ। ਅੱਜ ਦਾ ਦਿਨ, ਬਾਰਾਂ ਮਈ ਦਾ ਦਿਨ, ਅੰਤਰਰਾਸ਼ਟਰੀ ਨਰਸ ਦਿਵਸ ਵਜੋਂ ਮਨਾਇਆ ਜਾਂਦਾ ਹੈ, ਜਿਸ ਵਿੱਚ ਦੁਨੀਆ ਭਰ ਵਿੱਚ ਨਰਸਾਂ ਦੇ ਯੋਗਦਾਨ ਦੀ, ਉਹਨਾਂ ਦੀ ਮਿਹਨਤ ਅਤੇ ਲਗਨ ਦੀ ਸ਼ਲਾਘਾ ਹੁੰਦੀ ਹੈ ਅਤੇ ਉਹਨਾਂ ਦੇ ਉਪਰਾਲੇ ਨੂੰ ਸਿਜਦਾ ਵੀ ਕੀਤਾ ਜਾਂਦਾ ਹੈ। ਆਓ ਅੱਜ ਇਸ ਦਿਵਸ ਯਾਨੀ ਬਾਰਾਂ ਮਈ ਦੇ ਇੰਟਰਨੈਸ਼ਨਲ ਨਰਸਜ਼ ਡੇ ਮੌਕੇ ਨਰਸ ਦਿਵਸ ਅਤੇ ਇਸ ਦੇ ਇਤਿਹਾਸ ਬਾਰੇ ਤੁਹਾਨੂੰ ਕੁਝ ਜਾਣਕਾਰੀ ਦਿੰਦੇ ਹਾਂ। ਅੰਤਰਰਾਸ਼ਟਰੀ ਪੱਧਰ ਉੱਤੇ ਨਰਸ ਦਿਵਸ ਬਾਰਾਂ ਮਈ ਨੂੰ ਮਨਾਇਆ ਜਾਂਦਾ ਹੈ ਅਤੇ ਇਹ ਫਲੋਰੈਂਸ ਨਾਈਟਿੰਗੇਲ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ, ਜਿਨ੍ਹਾਂ ਨੂੰ ਕਿ ਨਰਸਿੰਗ ਦੇ ਖੇਤਰ ਦੀ ਇੱਕ ਪ੍ਰਮੁੱਖ ਸ਼ਖਸੀਅਤ ਮੰਨਿਆ ਜਾਂਦਾ ਹੈ ਅਤੇ ਦੁਨੀਆ ਭਰ ਵਿੱਚ ਨਰਸਿੰਗ ਦੇ ਖੇਤਰ ਦੀ ਜਦੋਂ ਗੱਲ ਹੁੰਦੀ ਹੈ ਤਾਂ ਫਲੋਰੈਂਸ ਨਾਈਟਿੰਗੇਲ ਦਾ ਨਾਂ ਮੂਹਰੇ ਆਉਂਦਾ ਹੈ। ਫਲੋਰੈਂਸ ਨਾਈਟਿੰਗੇਲ ਇੰਗਲੈਂਡ ਦੇ ਰਹਿਣ ਵਾਲੇ ਸਨ, ਜੋ ਇੱਕ ਸਮਾਜ ਸੁਧਾਰਕ ਵੀ ਸਨ। ਇਸ ਤੋਂ ਇਲਾਵਾ ਵੱਖ-ਵੱਖ ਅੰਕੜਿਆਂ ਨੂੰ ਇਕੱਠਿਆਂ ਕਰਨ ਦੀ ਮੁਹਾਰਤ ਵੀ ਰੱਖਦੇ ਸੀ ਅਤੇ ਆਧੁਨਿਕ ਜ਼ਮਾਨੇ ਦੇ ਨਰਸਿੰਗ ਦੇ ਖਿੱਤੇ ਦੀ ਸੰਸਥਾਪਕ ਵੀ ਉਹਨਾਂ ਨੂੰ ਮੰਨਿਆ ਜਾਂਦਾ ਹੈ। ਉਹਨਾਂ ਨੇ ਇੰਗਲੈਂਡ ਦੇ ਆਸ-ਪਾਸ ਹੋਏ ਕਈ ਯੁੱਧਾਂ ਦੌਰਾਨ ਨਰਸਿੰਗ ਦੀ ਸੇਵਾ ਨਿਭਾਈ ਸੀ ਅਤੇ ਕਈ ਜ਼ਖਮੀ ਲੋਕਾਂ ਨੂੰ ਮਦਦ ਮੁਹੱਈਆ ਕਰਵਾਈ ਸੀ। ਉਹਨਾਂ ਦਾ ਜਨਮ ਬਾਰਾਂ ਮਈ ਅਠਾਰਾਂ ਸੌ ਵੀਹ ਨੂੰ ਹੋਇਆ ਸੀ ਅਤੇ ਉਹਨਾਂ ਦੇ ਜਨਮ ਦਿਵਸ ਮੌਕੇ ਹੀ ਅੰਤਰਰਾਸ਼ਟਰੀ ਨਰਸਜ਼ ਦਿਵਸ ਮਨਾਇਆ ਜਾਂਦਾ ਹੈ ਅਤੇ ਇੱਕ ਸਿਹਤਮੰਦ ਸਮਾਜ ਦੀ ਸਥਾਪਨਾ ਲਈ ਨਰਸਾਂ ਵੱਲੋਂ ਪਾਏ ਗਏ ਯੋਗਦਾਨ ਨੂੰ ਚੇਤੇ ਕੀਤਾ ਜਾਂਦਾ ਹੈ। ਇਸ ਦਿਵਸ ਨੂੰ ਯਾਨੀ ਅੰਤਰਰਾਸ਼ਟਰੀ ਨਰਸਜ਼ ਦਿਵਸ ਨੂੰ ਇੰਟਰਨੈਸ਼ਨਲ ਕਾਉਂਸਲ ਆਫ ਨਰਸਿਸ ਯਾਨੀ ਆਈ ਸੀ ਐਨ ਵੱਲੋਂ ਵੀ ਮਾਨਤਾ ਮਿਲੀ ਹੋਈ ਹੈ ਅਤੇ ਇਸ ਦਿਨ ਨੂੰ ਸੰਨ ਉੱਨੀ ਸੌ ਪੈਂਹਠ ਤੋਂ ਲਗਾਤਾਰ ਦੁਨੀਆ ਪੱਧਰ ਉੱਤੇ ਮਨਾਇਆ ਜਾ ਰਿਹਾ ਹੈ।
ਹਰ ਸਾਲ ਇਸ ਦਿਨ I S N ਵੱਲੋਂ ਨਰਸਿਸ ਨਾਲ ਸੰਬੰਧਿਤ ਕਿੱਟ ਤਿਆਰ ਕੀਤੀ ਜਾਂਦੀ ਹੈ ਅਤੇ ਦੁਨੀਆ ਭਰ ਵਿੱਚ ਇਸ ਨੂੰ ਜਾਗਰੂਕਤਾ ਫੈਲਾਉਣ ਵਜੋਂ ਬੱਚਿਆਂ ਅਤੇ ਨੌਜਵਾਨ ਪੀੜ੍ਹੀ ਵਿੱਚ ਤਕਸੀਮ ਕੀਤਾ ਜਾਂਦਾ ਹੈ, ਤਾਂ ਜੋ ਨਰਸਾਂ ਦੇ ਯੋਗਦਾਨ ਨੂੰ ਸਮਝਿਆ ਜਾ ਸਕੇ। ਹਰ ਸਾਲ ਇਸ ਦਿਵਸ ਦਾ ਕੋਈ ਨਾ ਕੋਈ ਥੀਮ ਜਾਂ ਕਹਿ ਲਓ ਕਿ ਖਾਸ ਸੁਨੇਹਾ ਵੀ ਨਾਲ ਰੱਖਿਆ ਜਾਂਦਾ ਹੈ। ਇਸੇ ਲੜੀ ਤਹਿਤ ਐਤਕੀਂ ਦੇ, ਯਾਨੀ ਕਿ ਵੀਹ ਸੌ ਤੇਈ ਦੇ ਅੰਤਰਰਾਸ਼ਟਰੀ ਨਰਸਿਸ ਦਿਵਸ ਦੀ ਥੀਮ ਅਤੇ ਸੁਨੇਹਾ ਇਹ ਰੱਖਿਆ ਗਿਆ ਹੈ, ਆਵਰ ਨਰਸਿਸ ਆਵਰ ਫਿਊਚਰ, ਯਾਨੀ ਕਿ ਸਾਡੀਆਂ ਨਰਸਾਂ ਸਾਡਾ ਆਉਣ ਵਾਲਾ ਭਵਿੱਖ ਵੀ ਨੇ ਅਤੇ ਉਸ ਭਵਿੱਖ ਨੂੰ ਸਿਰਜਣ ਵਿੱਚ ਅਹਿਮ ਭੂਮਿਕਾ ਨਿਭਾਉਂਦੀਆਂ ਨੇ। ਇਸ ਪਿੱਛੇ ਮਕਸਦ ਇਹ ਦੱਸਿਆ ਗਿਆ ਹੈ ਕਿ ਦੁਨੀਆ ਭਰ ਵਿੱਚ ਸਿਹਤ ਸਹੂਲਤਾਂ ਨੂੰ ਲੈ ਕੇ ਜਾਗਰੂਕਤਾ ਫੈਲਾਈ ਜਾ ਸਕੇ ਅਤੇ ਆਉਣ ਵਾਲੇ ਸਮੇਂ ਲਈ ਇੱਕ ਸਿਹਤਮੰਦ ਸਮਾਜ ਦੀ ਸਿਰਜਣਾ ਹੋਵੇ ਅਤੇ ਇਸ ਕੰਮ ਲਈ ਨਰਸਾਂ ਦਾ ਭਰਪੂਰ ਯੋਗਦਾਨ ਹੋਵੇਗਾ, ਜੋ ਡਾਕਟਰ ਅਤੇ ਮਰੀਜ਼ ਦੇ ਵਿੱਚ ਇੱਕ ਜੋੜ ਦਾ ਕੰਮ ਕਰਦੀਆਂ ਨੇ ਅਤੇ ਮਰੀਜ਼ ਦੀ ਤੰਦਰੁਸਤੀ ਵਿੱਚ ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੁੰਦਾ ਹੈ ਅਤੇ ਇਸੇ ਯੋਗਦਾਨ ਨੂੰ ਦਰਸਾਉਂਦਾ ਹੈ ਅਤੇ ਦੁਨੀਆ ਨੂੰ ਚੇਤੇ ਕਰਾਉਂਦਾ ਹੈ ਅੱਜ ਦਾ, ਯਾਨੀ ਕਿ ਬਾਰਾਂ ਮਈ ਦਾ ਇੰਟਰਨੈਸ਼ਨਲ ਨਰਸਿਸ ਡੇ।